YouTube ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੇਸ਼ ਹੈ ਅੱਜ ਦਾ ਤੱਥ। ਵੀਹਵੀਂ ਸਦੀ ਦੇ ਪੁਰਾਤੱਤਵ ਖੋਜੀਆਂ ਨੇ ਸੰਨ ਉੱਨੀ ਸੌ ਚੁਹੱਤਰ ਵਿੱਚ ਅਫਰੀਕੀ ਦੇਸ਼ ਇਥੋਪੀਆ ਵਿੱਚ ਖੋਜ ਕੀਤੀ। ਇਸ ਜਗ੍ਹਾ ਨੂੰ ਅਫਾਰ ਤ੍ਰਿਕੋਣ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੇ ਰੈਮੀਡਸ ਫੋਸਲ ਸਥਿਤ ਧਰਤੀ ਤੇ ਆਦਮੀ ਦਾ ਜੀਵਨ ਸ਼ੁਰੂ ਹੋਣ ਦੇ ਪੁਰਾਣੇ ਨਿਸ਼ਾਨਾਂ ਨੂੰ ਲੱਭਣ ਲਈ ਖੁਦਾਈ ਕੀਤੀ ਜਾ ਰਹੀ ਸੀ। ਆਵਾਸ ਘਾਟੀ ਦੀ ਇੱਕ ਜਗ੍ਹਾ ਹਦਾਰ ਵਿੱਚ ਤਕਰੀਬਨ ਪੈਂਤੀ ਲੱਖ ਸਾਲ ਪੁਰਾਣਾ ਇਨਸਾਨੀ ਕੰਕਾਲ ਮਿਲਦਾ ਹੈ। ਸਿੱਟਾ ਇਹ ਕੱਢਿਆ ਜਾਂਦਾ ਹੈ ਕਿ ਮਾਨਵ ਦੀ ਸਿੱਧੀ ਖੜ੍ਹੀ ਹੋਣ ਵਾਲੀ ਪ੍ਰਜਾਤੀ ਦੀ ਉਤਪਤੀ ਇੱਥੇ ਹੀ ਹੋਈ। ਇਸ ਪਿੰਜਰ ਦਾ ਨਾਮ ਲੂਸੀ ਰੱਖਿਆ ਗਿਆ ਹੈ। ਉਸ ਤੋਂ ਬਾਅਦ ਖੋਜ ਜਾਰੀ ਰਹੀ ਅਤੇ ਅਰਾਮਸ ਵਿੱਚ ਇੱਕ ਹੋਰ ਪਿੰਜਰ, ਜੋ ਕਿ ਜ਼ਿਆਦਾ ਸੰਪੂਰਨ ਸੀ, ਸੰਨ ਉੱਨੀ ਸੌ ਚੁਰਾਨਵੇਂ ਵਿੱਚ ਮਿਲਦਾ ਹੈ, ਜਿਸ ਨੂੰ ਆਰ ਡੀ ਕਿਹਾ ਗਿਆ। ਉਸ ਦੀ ਉਮਰ ਲਗਭਗ ਚੁਤਾਲੀ ਲੱਖ ਸਾਲ ਦੱਸੀ ਗਈ। ਅਸੀਂ ਉਸ ਦੀਆਂ ਹੀ ਅਗਲੀਆਂ ਵਿਕਸਿਤ ਪੀੜ੍ਹੀਆਂ ਹਾਂ। ਇਸ ਕੌਮ ਨੂੰ ਹੋਮੋਸੇਪੀਅਨ ਨਾਲ ਜੋੜਿਆ ਜਾ ਰਿਹਾ ਹੈ। ਬੇਸ਼ੱਕ ਇਸ ਨੂੰ ਸਭ ਤੋਂ ਪਹਿਲਾ ਮਨੁੱਖ ਨਹੀਂ ਕਿਹਾ ਗਿਆ। ਮਨੁੱਖ ਦੀ ਉਤਪਤੀ ਤਕਰੀਬਨ ਸੱਠ ਲੱਖ ਸਾਲ ਪਹਿਲਾਂ ਹੋਈ ਦੱਸੀ ਜਾ ਰਹੀ ਹੈ। ਈਰਾਨ ਵਿੱਚ ਮਿਲੀ ਖੋਪੜੀ ਅਤੇ ਹੋਰ ਹਿੱਸੇ ਪੰਤਾਲੀ ਹਜ਼ਾਰ ਸਾਲ ਪੁਰਾਣੇ ਦੱਸੇ ਗਏ ਹਨ। ਭਾਰਤ ਵਿੱਚ ਮਿਲੇ ਕੰਕਾਲ ਦੀ ਖੋਪੜੀ, ਜਿਸ ਨੂੰ ਨਰਮਦਾ ਦਾ ਨਾਮ ਦਿੱਤਾ ਗਿਆ ਹੈ, ਤਕਰੀਬਨ ਪੰਜ ਲੱਖ ਸਾਲ ਪੁਰਾਣੀ ਹੈ, ਜਦੋਂ ਕਿ ਹਰਿਆਣਾ ਪ੍ਰਾਂਤ ਦੇ ਹਿਸਾਰ ਕੋਲ ਰਾਖੀਗੜ੍ਹੀ ਤੇ ਮਿਲਣ ਵਾਲਾ ਕੰਕਾਲ ਪੰਤਾਲੀ ਸੌ ਸਾਲ ਪੁਰਾਣਾ ਹੈ। ਹੁਣ ਅਸੀਂ ਅੱਜ ਦੀ ਕਹਾਣੀ ਤੇ ਆਉਂਦੇ ਹਾਂ। ਮਿਤੀ ਹੈ ਸਤਾਰਾਂ ਜੁਲਾਈ ਉੱਨੀ ਸੌ ਅਠਾਰਾਂ। ਇਸ ਦੇ ਮੂੰਹ ਹਨੇਰੇ ਇੱਕ ਫੌਜੀ ਦਸਤਾ ਇੱਕ ਪਰਿਵਾਰ, ਜਿਸ ਵਿੱਚ ਇੱਕ ਪੰਜਾਹ ਸਾਲਾ ਬਾਪ, ਇੱਕ ਮਾਂ, ਚਾਰ ਬੱਚੀਆਂ ਅਤੇ ਇੱਕ ਮੁੰਡੇ ਨੂੰ ਤਿਆਰ ਹੋਣ ਲਈ ਕਹਿੰਦੇ ਹਨ। ਇਹ ਪਰਿਵਾਰ ਮਾਰਚ ਉੱਨੀ ਸੌ ਸਤਾਰਾਂ ਤੋਂ ਹੀ ਕੈਦ ਵਿੱਚ ਸੀ। ਪਿਤਾ ਇੱਕ ਬਹੁਤ ਬੜੇ ਸਾਮਰਾਜ ਦਾ ਬਾਦਸ਼ਾਹ ਸੀ, ਜਿਸ ਨੇ ਬਗਾਵਤ ਨੂੰ ਮੁੱਖ ਰੱਖਦੇ ਹੋਏ ਆਪਣੇ ਆਪ ਹੀ ਰਾਜਗੱਦੀ ਛੱਡ ਦਿੱਤੀ ਸੀ ਅਤੇ ਹਕੂਮਤ ਦੇਸ਼ ਦੇ ਇਨਕਲਾਬੀ ਬਾਗੀਆਂ ਦੇ ਹੱਥ ਚਲੀ ਗਈ ਸੀ। ਇਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਇੱਕ ਘਰ ਵਿੱਚ ਕੈਦ ਕਰ ਦਿੱਤਾ ਗਿਆ ਸੀ, ਉਹ ਕਿਸੇ ਨੂੰ ਵੀ ਮਿਲ ਨਹੀਂ ਸਕਦੇ ਸਨ।
ਇੱਥੋਂ ਤੱਕ ਕਿ ਸਿਪਾਹੀ ਵੀ ਬਾਦਸ਼ਾਹ ਨੂੰ ਨਾਮ ਲੈ ਕੇ ਬੁਲਾਉਂਦੇ ਸਨ ਅਤੇ ਇੱਕ ਦੋ ਵਾਰ ਤਾਂ ਰਾਜਕੁਮਾਰੀਆਂ ਨਾਲ ਬਦਤਮੀਜ਼ੀ ਦੀ ਵੀ ਕੋਸ਼ਿਸ਼ ਕੀਤੀ ਗਈ ਸੀ। ਤੰਗ ਕਰਨ ਦੀ ਕੋਈ ਕਸਰ ਨਾ ਛੱਡੀ ਗਈ। ਭੋਜਨ ਤੱਕ ਵਿੱਚ ਕਟੌਤੀ ਕਰ ਦਿੱਤੀ ਗਈ ਅਤੇ ਕਈ ਵਾਰ ਪਰਿਵਾਰ ਭੁੱਖਾ ਹੀ ਰਹਿੰਦਾ ਸੀ। ਬਾਦਸ਼ਾਹ ਦੇ ਪਹਿਲਾਂ ਤਿੰਨ ਕੁੜੀਆਂ ਸਨ। ਜਦੋਂ ਚੌਥੀ ਕੁੜੀ ਉੱਨੀ ਸੌ ਇੱਕ ਵਿੱਚ ਜੰਮੀ ਤਾਂ ਬਾਦਸ਼ਾਹ ਉਸ ਨੂੰ ਦੇਖਣ ਦੀ ਬਜਾਏ ਦੁੱਖ ਨਾਲ ਸੈਰ 'ਤੇ ਨਿਕਲ ਗਿਆ। ਮਾਸੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਹੇ ਭਗਵਾਨ, ਫਿਰ ਚੌਥੀ ਕੁੜੀ, ਕਿਉਂਕਿ ਸਾਰਾ ਪਰਿਵਾਰ ਅਗਲੇ ਉੱਤਰਾਧਿਕਾਰੀ ਦੀ ਆਸ ਵਿੱਚ ਮੁੰਡੇ ਦੀ ਚਾਹਤ ਰੱਖਦਾ ਸੀ। ਆਖਰਕਾਰ ਮੁੰਡੇ ਦਾ ਜਨਮ ਚਾਰ ਸਾਲ ਬਾਅਦ ਪੱਚੀ ਅਗਸਤ ਉੱਨੀ ਸੌ ਚਾਰ ਨੂੰ ਹੁੰਦਾ ਹੈ। ਪਰ ਇਸ ਬੱਚੇ ਨੂੰ ਖੂਨ ਦਾ ਇੱਕ ਰੋਗ ਸੀ ਜਿਸ ਨੂੰ ਹੀਮੋਫੀਲੀਆ ਕਿਹਾ ਜਾਂਦਾ ਹੈ, ਜਿਸ ਕਾਰਨ ਇਹ ਬਿਮਾਰ ਹੀ ਰਹਿੰਦਾ ਸੀ। ਕੁੜੀਆਂ ਨੂੰ ਘਰ ਦੇ ਸਾਰੇ ਕੰਮ ਕਰਨ ਦੀ ਆਦਤ ਇਸ ਪਰਿਵਾਰ ਨੇ ਪਾਈ ਹੋਈ ਸੀ। ਹੁਣ ਮਿਤੀ ਸਤਾਰਾਂ ਜੁਲਾਈ ਨੂੰ ਪਰਿਵਾਰ ਨੂੰ ਦੱਸਿਆ ਗਿਆ ਸੀ ਕਿ ਉਹਨਾਂ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਕਿਤੇ ਹੋਰ ਜਗ੍ਹਾ ਭੇਜਿਆ ਜਾ ਰਿਹਾ ਹੈ, ਇਸ ਲਈ ਉਹ ਆਪਣੇ ਕੱਪੜੇ ਪਹਿਨ ਕੇ ਤਿਆਰ ਹੋ ਜਾਣ। ਉਹਨਾਂ ਨੂੰ ਇਸ ਇਮਾਰਤ ਵਿੱਚ, ਜਿਸ ਨੂੰ ਇਪਟਿਬ ਹਾਊਸ ਕਿਹਾ ਜਾਂਦਾ ਸੀ, ਦੇ ਇੱਕ ਤਹਿਖਾਨੇ ਵਿੱਚ ਲਿਜਾਇਆ ਗਿਆ। ਲੜਕਾ ਜੋ ਕਿ ਬਿਮਾਰੀ ਨਾਲ ਜੂਝ ਰਿਹਾ ਸੀ ਨੂੰ ਕੁਰਸੀ 'ਤੇ ਬਿਠਾ ਦਿੱਤਾ ਜਾਂਦਾ ਹੈ। ਬੱਚਿਆਂ ਨੇ ਆਪਣੇ ਪਹਿਰਾਵੇ ਵਿੱਚ ਕੀਮਤੀ ਗਹਿਣੇ ਅਤੇ ਹੀਰੇ ਵਗੈਰਾ ਪਹਿਲਾਂ ਤੋਂ ਹੀ ਸੀ ਕੇ ਰੱਖੇ ਹੋਏ ਸਨ। ਰਸੋਈਆ ਜੋ ਕਿ ਰਾਜਕੁਮਾਰ ਦਾ ਬਹੁਤ ਖਿਆਲ ਰੱਖਦਾ ਸੀ ਨੂੰ ਪਹਿਲਾਂ ਹੀ ਬਾਹਰ ਲਿਜਾ ਕੇ ਮਾਰ ਦਿੱਤਾ ਗਿਆ ਸੀ। ਪਰਿਵਾਰ ਨੂੰ ਇੱਕ ਹੁਕਮ ਸੁਣਾਇਆ ਜਾਂਦਾ ਹੈ ਕਿ ਆਪ ਸਭ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਇਹ ਸਭ ਸੁਣ ਕੇ ਅਵਾਕ ਰਹਿ ਜਾਂਦੇ ਹਨ। ਫਿਰ ਗੋਲੀਆਂ ਮਾਰਨ ਵਾਲਾ ਦਸਤਾ ਉੱਥੇ ਆ ਜਾਂਦਾ ਹੈ। ਕੁੜੀਆਂ ਭੱਜਣ ਦੀ ਕੋਸ਼ਿਸ਼ ਵੀ ਕਰਦੀਆਂ ਹਨ। ਬਾਹਰ ਇਹਨਾਂ ਲਾਸ਼ਾਂ ਨੂੰ ਦਫਨਾਉਣ ਲਈ ਇੱਕ ਗੱਡੀ ਚੱਲਦੀ ਹੋਈ ਰੱਖੀ ਗਈ ਸੀ ਤਾਂ ਜੋ ਗੋਲੀਆਂ ਦੀ ਆਵਾਜ਼ ਬਾਹਰ ਨਾ ਜਾ ਸਕੇ। ਅਚਾਨਕ ਵਾਤਾਵਰਣ ਵਿੱਚ ਗੋਲੀਆਂ ਦੇ ਚੱਲਣ ਦੀ ਆਵਾਜ਼ ਆਉਂਦੀ ਹੈ ਅਤੇ ਦੂਜੇ ਹੀ ਪਲ ਸਾਰਾ ਪਰਿਵਾਰ ਲਾਸ਼ਾਂ ਵਿੱਚ ਤਬਦੀਲ ਹੋ ਜਾਂਦਾ ਹੈ। ਗੋਲੀਆਂ ਦੇ ਧੂੰਏਂ ਨਾਲ ਕਮਰਾ ਭਰ ਜਾਂਦਾ ਹੈ, ਕੁਝ ਵੀ ਵਿਖਾਈ ਨਹੀਂ ਦਿੰਦਾ। ਫਿਰ ਉਹਨਾਂ ਨੂੰ ਗੱਡੀ ਵਿੱਚ ਪਾ ਕੇ ਜੰਗਲ ਵਿੱਚ ਖੱਡੇ ਵਿੱਚ ਸੁੱਟ ਕੇ ਉੱਪਰੋਂ ਮਿੱਟੀ ਪਾ ਕੇ ਚੱਲਦੇ ਬਣਦੇ ਹਨ। ਪਹਿਚਾਣ ਨੂੰ ਖਤਮ ਕਰਨ ਲਈ ਸਾਰੇ ਕੱਪੜੇ ਵੀ ਲਾਹ ਲਏ ਜਾਂਦੇ ਹਨ ਅਤੇ ਇੱਕ ਹੱਥ ਗੋਲੇ ਨਾਲ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਜਾਂਦਾ ਹੈ। ਸਾਰੀਆਂ ਲਾਸ਼ਾਂ ਇੱਕ ਖੱਡੇ ਦੀ ਬਜਾਏ ਜਗ੍ਹਾ ਜਗ੍ਹਾ ਦਫਨ ਕੀਤੀਆਂ ਜਾਂਦੀਆਂ ਹਨ। ਰਾਜਿਆਂ ਦੇ ਬਾਰੇ ਵਿੱਚ ਇਹ ਮਸ਼ਹੂਰ ਸੀ ਕਿ ਜਾਂ ਤਾਂ ਤਖਤ ਜਾਂ ਤਖਤਾ। ਇਸ ਤਰ੍ਹਾਂ ਇੱਕ ਸੰਸਾਰ ਦੇ ਬਹੁਤ ਪ੍ਰਸਿੱਧ ਸਾਮਰਾਜ ਦਾ ਅੰਤ ਹੋ ਜਾਂਦਾ ਹੈ।
ਪਹਿਲਾਂ ਇਹ ਦੱਸਿਆ ਜਾਂਦਾ ਹੈ ਕਿ ਸਿਰਫ ਬਾਦਸ਼ਾਹ ਨੂੰ ਗੋਲੀ ਮਾਰੀ ਗਈ ਹੈ। ਬਾਅਦ ਵਿੱਚ ਸੰਨ ਉੱਨੀ ਸੌ ਛੱਬੀ ਵਿੱਚ ਬਾਕੀ ਦੀ ਵੀ ਹੱਤਿਆ ਨੂੰ ਮੰਨ ਲਿਆ ਜਾਂਦਾ ਹੈ। ਇਸ ਤੋਂ ਬਾਅਦ ਜੋ ਕਹਾਣੀ ਸ਼ੁਰੂ ਹੁੰਦੀ ਹੈ, ਉਹ ਤਕਰੀਬਨ ਦੋ ਸਾਲ ਬਾਅਦ ਸ਼ੁਰੂ ਹੁੰਦੀ ਹੈ। ਜਰਮਨੀ ਦੇ ਸ਼ਹਿਰ ਬਰਲਿਨ ਵਿੱਚ ਇੱਕ ਲੜਕੀ ਪਾਗਲਾਂ ਦੇ ਹਸਪਤਾਲ ਲਿਆ ਲਿਆਈ ਜਾਂਦੀ ਹੈ, ਜਿਸ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸਨੇ ਆਪਣੇ ਬਾਰੇ ਕਿਸੇ ਨੂੰ ਵੀ ਦੱਸਣ ਤੋਂ ਮਨ੍ਹਾ ਕਰ ਦਿੱਤਾ ਸੀ ਅਤੇ ਆਪਣਾ ਨਾਮ ਵੀ ਨਹੀਂ ਦੱਸ ਰਹੀ ਸੀ। ਇਸ ਲਈ ਉਸ ਨੂੰ ਫਰਾਉਲੀਨ ਅਨਵੈਂਕਟ ਨਾਮ ਦਿੱਤਾ ਗਿਆ। ਫਿਰ ਹੌਲੀ-ਹੌਲੀ ਉਸਨੇ ਆਪਣਾ ਨਾਮ ਐਂਡਰਸਨ ਦੱਸਿਆ। ਉੱਨੀ ਸੌ ਬਾਈ ਵਿੱਚ ਉਸਨੇ ਦੱਸਿਆ ਕਿ ਉਹ ਜੋ ਸਤਾਰਾਂ ਜੁਲਾਈ ਉੱਨੀ ਸੌ ਅਠਾਰਾਂ ਨੂੰ ਸ਼ਾਹੀ ਪਰਿਵਾਰ ਦਾ ਕਤਲੇਆਮ ਹੋਇਆ ਸੀ, ਵਿੱਚੋਂ ਰਾਜ ਪਰਿਵਾਰ ਦੀ ਬਚਣ ਵਾਲੀ ਇੱਕ ਧੀ ਹੈ, ਕਿਉਂਕਿ ਸ਼ਾਇਦ ਉਹਨਾਂ ਗਹਿਣਿਆਂ ਅਤੇ ਹੀਰਿਆਂ ਨੇ ਉਸ ਨੂੰ ਬਚਾ ਲਿਆ ਸੀ। ਪਰ ਉੱਥੋਂ ਉਹ ਕਿਸ ਤਰ੍ਹਾਂ ਬਾਹਰ ਆਈ, ਇਸ ਬਾਰੇ ਕੁਝ ਵੀ ਨਹੀਂ ਪਤਾ ਸੀ। ਇਹ ਵੀ ਕਿਹਾ ਗਿਆ ਕਿ ਉਹ ਦਹਿਸ਼ਤ ਅਤੇ ਸਦਮੇ ਨਾਲ ਆਪਣੀ ਯਾਦਦਾਸ਼ਤ ਗੁਆ ਬੈਠੀ ਸੀ। ਉਸਦੇ ਸਿਰ ਅਤੇ ਸਰੀਰ 'ਤੇ ਸੱਟਾਂ ਦੇ ਨਿਸ਼ਾਨ ਸਨ। ਸਭ ਤੋਂ ਪਹਿਲਾਂ ਉਸ ਨੂੰ ਬੜੀ ਰਾਜਕੁਮਾਰੀ ਤਾਤਿਆਨਾ ਸਮਝਿਆ ਗਿਆ, ਪਰ ਉਸਨੇ ਦੱਸਿਆ ਕਿ ਉਹ ਬੜੀ ਨਹੀਂ, ਸਭ ਤੋਂ ਛੋਟੀ ਰਾਜਕੁਮਾਰੀ ਅੰਸਤਾਸੀਆ ਹੈ। ਉਸ ਰਾਤ ਗੋਲੀਆਂ ਨਾਲ ਮਾਰਿਆ ਜਾਣ ਵਾਲਾ ਸਾਰਾ ਪਰਿਵਾਰ ਰੂਸ ਦੇ ਜ਼ਾਰ ਨਿਕੋਲਸ ਦਾ ਸੀ। ਅੱਨਾ ਐਂਡਰਸਨ ਦੀ ਸ਼ਕਲ ਰਾਜਕੁਮਾਰੀ ਅੰਸਤਾਸੀਆ ਨਾਲ ਕਾਫੀ ਮਿਲਦੀ ਸੀ। ਇਹ ਰਾਜ ਪਰਿਵਾਰ ਰੂਸ ਦਾ ਸੀ, ਜਿੱਥੇ ਬੋਲਸ਼ੇਵਿਕ ਇਨਕਲਾਬ ਦੌਰਾਨ ਇਹ ਸਭ ਕੁਝ ਵਾਪਰਿਆ ਸੀ। ਇਸ ਕੁੜੀ ਬਾਰੇ ਬਹੁਤ ਛਾਣਬੀਣ ਹੁੰਦੀ ਹੈ। ਕੁਝ ਨੇੜਲੇ ਪਰਿਵਾਰਕ ਮੈਂਬਰਾਂ ਦਾ ਵਿਸ਼ਵਾਸ ਸੀ ਕਿ ਉਹ ਅਸਲ ਵਿੱਚ ਅੰਸਤਾਸੀਆ ਰਾਜਕੁਮਾਰੀ ਹੀ ਹੈ ਅਤੇ ਕੁਝ ਜੋ ਵੈਸੇ ਹੀ ਰਾਜ ਪਰਿਵਾਰ ਦੇ ਕਰਿੰਦੇ ਸਨ ਨੇ ਉਸ ਨੂੰ ਇੱਕ ਧੋਖੇਬਾਜ਼ ਦਾ ਨਾਮ ਦਿੱਤਾ, ਜਦੋਂ ਕਿ ਅੱਨਾ ਐਂਡਰਸਨ ਨੇ ਕਿਹਾ ਸੀ ਕਿ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਵਿਸ਼ਵਾਸ ਕਰੋ ਜਾਂ ਨਾ ਕਰੋ। ਕੋਰਟ ਨੇ ਵੀ ਇਹ ਕਿਹਾ ਸੀ ਕਿ ਪੱਕੇ ਵਿਸ਼ਵਾਸ ਨਾਲ ਨਾ ਤਾਂ ਉਸਦੇ ਦਾਅਵੇ ਨੂੰ ਝੂਠਾ ਕਿਹਾ ਜਾ ਸਕਦਾ ਹੈ ਅਤੇ ਸਬੂਤਾਂ ਦੀ ਘਾਟ ਕਾਰਨ ਮੰਨਿਆ ਵੀ ਨਹੀਂ ਜਾ ਸਕਦਾ। ਆਖਰਕਾਰ ਬਾਰਾਂ ਫਰਵਰੀ ਉੱਨੀ ਸੌ ਚੁਰਾਸੀ ਨੂੰ ਸਤਾਸੀ ਸਾਲ ਦੀ ਉਮਰ ਵਿੱਚ ਅੱਨਾ ਐਂਡਰਸਨ ਦੀ ਅਮਰੀਕਾ ਵਿੱਚ ਮੌਤ ਹੋ ਜਾਂਦੀ ਹੈ। ਜਦੋਂ ਉੱਨੀ ਸੌ ਇਕਾਨਵੇਂ ਵਿੱਚ ਪਰਿਵਾਰ ਦੀਆਂ ਲਾਸ਼ਾਂ ਦੇ ਕੰਕਾਲ ਮਿਲੇ ਤਾਂ ਉਹਨਾਂ ਵਿੱਚ ਅੰਸਤਾਸੀਆ ਅਤੇ ਅਲੈਕਸੀ ਰਾਜਕੁਮਾਰ ਦਾ ਕੰਕਾਲ ਨਹੀਂ ਸੀ। ਆਖਰਕਾਰ ਫਿਰ ਇੱਕ ਹੋਰ ਜਗ੍ਹਾ ਤੋਂ ਮਿਲੇ ਕੰਕਾਲਾਂ ਦੀ ਸ਼ਨਾਖਤ ਅੰਸਤਾਸੀਆ ਅਤੇ ਅਲੈਕਸੀ ਦੇ ਤੌਰ 'ਤੇ ਘੋਸ਼ਿਤ ਕਰ ਦਿੱਤੀ ਗਈ। ਅੰਤ ਇਹਨਾਂ ਦੇ ਡੀ ਐਨ ਏ ਦੇ ਸੈਂਪਲ ਦੀ ਜਾਂਚ ਵਿੱਚ ਅੰਨਾ ਨੂੰ ਰਾਜ ਪਰਿਵਾਰ ਦਾ ਮੈਂਬਰ ਨਾ ਹੋਣਾ ਮੰਨ ਲਿਆ ਗਿਆ। ਪਰ ਰੂਸ ਦਾ ਚਰਚ ਇਸ ਫੈਸਲੇ 'ਤੇ ਇਕਮਤ ਨਹੀਂ, ਕਿਉਂਕਿ ਕੁਝ ਨੂੰ ਸ਼ੱਕ ਹੈ ਕਿ ਜਾਂਚ ਠੀਕ ਤਰੀਕੇ ਨਾਲ ਨਹੀਂ ਹੋਈ ਸੀ। ਪਰ ਇਹ ਅੱਜ ਤੱਕ ਰਾਜ ਹੀ ਹੈ ਕਿ ਅੰਨਾ ਅੰਸਤਾਸੀਆ ਸੀ ਕਿ ਨਹੀਂ।
ਉੱਨੀ ਸੌ ਇਕਿਆਸੀ ਵਿੱਚ ਰਾਜ ਪਰਿਵਾਰ ਨੂੰ ਨਿਊਯਾਰਕ ਚਰਚ ਨੇ ਸ਼ਹੀਦਾਂ ਦਾ ਦਰਜਾ ਦਿੱਤਾ। ਕਬਰਾਂ ਉੱਨੀ ਸੌ ਉਣਾਸੀ ਵਿੱਚ ਲੱਭੀਆਂ ਗਈਆਂ, ਪਰ ਅੰਤਮ ਫੈਸਲਾ ਸਤਾਰਾਂ ਜੁਲਾਈ ਉੱਨੀ ਸੌ ਅਠਾਨਵੇਂ ਨੂੰ ਉਹਨਾਂ ਨੂੰ ਸ਼ਾਹੀ ਸਨਮਾਨ ਨਾਲ ਪੀਟਰਸਬਰਗ, ਰੂਸ ਵਿੱਚ ਦਫਨਾ ਦਿੱਤਾ ਗਿਆ। ਇਸ ਬਾਰੇ ਅੱਨਾ ਐਂਡਰਸਨ ਦੇ ਜੀਵਨ ਦੀ ਆਪਣੇ ਆਪ ਨੂੰ ਅਸਲੀ ਰਾਜਕੁਮਾਰੀ ਸਾਬਤ ਕਰਨ ਦੀ ਜਦੋਜਹਿਦ ਅੰਗਰੇਜ਼ੀ ਫਿਲਮ ਅੰਸਤਾਸੀਆ ਵਿੱਚ ਬਹੁਤ ਬਖੂਬੀ ਨਾਲ ਦਿਖਾਈ ਗਈ ਹੈ। ਭਾਰਤੀ ਫਿਲਮ ਰਾਜਾ ਜਾਨੀ ਵੀ ਉਸੇ ਕਹਾਣੀ ਤੇ ਆਧਾਰਿਤ ਹੈ। ਇਸ ਤਰੀਕੇ ਨਾਲ ਅੱਜ ਦੀ ਕਹਾਣੀ ਖਤਮ ਹੁੰਦੀ ਹੈ। ਧੰਨਵਾਦ।